ਜిల్లా ਤਰੰਤਨ ਦੀ ਨੌਂਦੇ ਪਿੰਡ ਸਭਰਾ ਵਿੱਚੇ ਘਰ ਵਿੱਚ ਰਖਾਏ ਖੁਸ਼ੀ ਦੇ ਅਖੰਡਪਾਤ ਸਾਹਿਬ ਦੌਰਾਨ ਅਚਾਨਕ ਘਰ ਦੀ ਬਾਲਿਆਂ ਵਾਲੀ ਛੱਤ ਡਿੱਗਣ ਨਾਲ ਕਈ ਲੋਕ ਥੱਲੇ ਆ ਗਏ ਅਤੇ ਜ਼ਖਮੀ ਹੋ ਗਏ ਹਨ ਦੱਸਿਆ ਜਾ ਰਿਹਾ ਹੈ ਕਿ ਨਜ਼ਦੀਕੀ ਲੋਕਾਂ ਦੀ ਮਦਦ ਨਾਲ ਬਾਹਰ ਕੱਢ ਕੇ ਸਿਵਲ ਹਸਪਤਾਲ ਪੱਟੀ ਵਿਖੇ ਇਲਾਜ ਲਈ ਭੇਜ ਦਿੱਤਾ ਗਿਆ ਹੈ ਇਥੇ ਖਾਨਪਾੜ ਦਾ ਭੋਜਨ ਰੰਗਿਆ ਸੀ ਤੇ ਛਤ ਦੇ ਪੀ ਮਲਬਾਰ ਉੱਤੇ ਡੇਪਿਆ ਵਾ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਲੋਕਾਂ ਦਾ ਜਿੰਨੇ ਲੋਕਾਂ ਨੇ ਅਪੀਲ ਕਰਦੇ ਆ ਬੈਲਫੋਨ ਪਲੀਟ ਦਿੱਤੀ ਆ ਉਹ ਗੱਡੀਆਂ ਚਾਰ ਆ ਰਹੀਆਂ ਹੋਰ ਵੀ ਪਹੁੰਚੇ تھے ਲੋਕ ਤਾਂ ਜਿਹੜੇ ਥਲੇਆਇਰੋਂ ਕੱਢੇ ਜਾਵੇ ਤੇ ਜਿਹੜੇ ਜਿੰਨਾਂ ਲੱਤਾਂ ਮੋਟੀਆਂ ਟੁੱਟਣ ਦਾ ਹਸਲ ਪਜਾਇਆ ਜਾਵੇ ਨੁਕਸਾਨ ਬਹੁਤ ਹੋ ਜਾਵਾ ਜੇ ਨਿਕਲ ਗਏ ਲੱਤਾਂ ਮਾਵਾ ਬਾਹਾਂ ਟੁੱਟੀਆਂ ਕਾਫੀ ਲੋਕਾਂ ਦੀ ਥਾਨਪੜ ਦਾ ਭੋਜੀ ਹਾਂਜੀ ਜੀ ਇਹ ਕੀ ਲੈਂਟਰੀ ਦੇ ਨਹੀਂ ਬਾਲੇ ਛਤ ਸੀ ਹਾਂਜੀ ਜੀ ਅਜੇ ਨਿਕਲ ਗਏ ਮਲਬਾ ਕੱਢਣ ਦਾ ਇਹ ਬਾ ਵੀ ਕਾਫੀ 40 ਪ੍ਰਸ਼ਾਸਨ ਦੇ ਅਧਿਕਾਰੀ ਨੂੰ ਮੁਕਰ ਦਿੱਤਾ ਨੇ ਅਜੇ ਹੁਣੇ ਡਿੱਗਾ ਇਹ ਫੂਲ ਲੌਣ ਦੇ ਨੋਕਾ ਮੁੰਦੇ ਪੁਣੀ ਦੇ ਜਾਜੀਵਿੰਦਰ ਸਿੰਘ ਆ ਜੀ ਹਾਂਜੀ ਇੱਥੇ ਮਿਰਦੀ ਲਾਹਪਰੀ ਦਾ ਮੁੰਡਾ लवली ਉਹ ਗਾਰਡਨ ਦਾ ਕੰਮ ਕਰਦਾ ਉਹਦੀ ਦੁਕਾਨ ਆ ਤੇ ਉਹਨੇ ਖੰਡਪੜ ਸਾਹਿਬ ਦਾ ਅੱਜ ਘੋਗ ਪਵਾਇਆ ਜੀ ਤੇ ਕੁਝ ਸਾ ਦੇ ਲੈਂਟਰਾਂ ਦੇ ਕੁਝ ਸਾ ਤੇ ਡਾਕਟਰ ਬਾਲੇ ਸੀ ਉਹ ਸਤ ਜਿਆਦੀ ਹੋਣ ਕਰਕੇ ਤੇ ਉਹ ਜਿਹੜੀ ਛਾਤੋਂ ਡਿੱਗ ਪਈ ਆ ਜੀ ਉਸ 40 50 ਦੇ ਕਰੀਬ ਜਿਹੜੇ ਥੱਲੇ ਸੰਗਤਾਂ ਬੈਠੇ ਆ ਉਹ ਥੱਲੇ ਆ ਗਏ ਆ ਤੇ ਕਾफी ਨੁਕਸਾਨ ਹੋਇਆ ਜੀ ਹੁਣ ਜਿਹੜੇ ਬੱਚੇ ਆ ਬੱਚੇ ਤੇ ਜਿਹੜੇ ਬਾਹਰ ਨਹੀਂ ਅਹੀਂ ਕੱਢ ਪਾਏ ਸਾਰੇ ਵੀਰ ਸਹਯੋਗ ਲਾਉਂਦੇ ਆ ਮਿਹਨਤ ਕਰਨਦੇ ਆ ਕਈਆਂ ਲੱਤ ਟੁੱਟ ਗਈ ਕਹਿਦੀ ਬਾਹਰ ਕੇ ਸਿਰ ਤੇ ਸੱਟ ਲੱਗੀ ਆ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਐਮੂਲੈਂਸ ਸਰਕਾਰੀ ਹਸਪਤਾਲ ਨਾਲੋਂ ਇਹ 4 ਐਮੂਲੈਂਸ ਕਹਿੰਦੇ ਭੇਜ ਰਹੇ ਆ ਵੇਖੋ ਹੁਣ ਕਦੋਂ ਆਉਦੀ ਆ